ਦੋ ਆਦਮੀ ਅਤੇ ਦੋ ਔਰਤਾਂ ਇੱਕ ਦਰਖਤ ਦੇ ਥੱਲੇ ਬੈਠ ਕੇ ਕਾਲੇ ਰੰਗ ਦੇ ਲਿਫਾਫੇ ਦੀ ਕਰ ਰਹੇ ਸਨ ਫਰੋਲਾ ਫਰਾਲੀ। ਜਦ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਘਬਰਾ ਕੇ ਲੱਗੇ ਭੱਜਣ, ਤਾਂ ਪੁਲਿਸ ਨੇ ਕਰ ਲਏ ਕਾਬੂ। ਮਾਮਲਾ ਹੈ ਥਾਣਾ ਸੰਗਤ ਦੀ ਪੁਲਿਸ ਦਾ, ਜਿਨ੍ਹਾਂ ਨੇ ਕਿ ਦੋ ਔਰਤਾਂ ਅਤੇ ਦੋ ਆਦਮੀਆਂ ਤੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਸਹਾਇਕ ਥਾਣੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਹੈ ਕਿ ਸਹਾਇਕ ਥਾਣੇਦਾਰ ਸੁਖਜੰਟ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦ ਪੁਲਿਸ ਪਾਰਟੀ ਪਿੰਡ ਨਰਸਿੰਘ ਕਲੋਨੀ ਕੋਲ ਪਹੁੰਚੀ ਤਾਂ ਦੋ ਔਰਤਾਂ ਅਤੇ ਦੋ ਆਦਮੀ ਇੱਕ ਦਰਖਤ ਦੇ ਥੱਲੇ ਬੈਠ ਕੇ ਕਾਲੇ ਰੰਗ ਦੇ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸਨ। ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਉਹ ਘਬਰਾ ਕੇ ਭੱਜਣ ਲੱਗੇ। ਪੁਲਿਸ ਨੂੰ ਸ਼ੱਕ ਪੈਣ ਤੇ ਜਦ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੇ ਗਏ ਨੌਜਵਾਨ ਅਤੇ ਔਰਤਾਂ ਨਰਸਿੰਘ ਕਲੋਨੀ ਦੇ ਰਹਿਣ ਵਾਲੇ ਹਨ, ਜਿਨ੍ਹਾਂ ਦੇ ਖਿਲਾਫ ਥਾਣਾ ਸੰਗਤ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਹੈ ਕਿ ਮੁੱਢਲੀ ਪੁੱਛ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹਰਿਆਣੇ ਤੋਂ ਲਿਆ ਕੇ ਇਹ ਨਸ਼ੀਲੀਆਂ ਗੋਲੀਆਂ ਨਰਸਿੰਘ ਕਲੋਨੀ ਦੇ ਵਿੱਚ ਨੌਜਵਾਨਾਂ ਨੂੰ ਵੇਚਦੇ ਸਨ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੀ ਅਗਵਾਈ ਹੇਠ ਕਿਹੜੀ ਚਲਾਈ ਗਈ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ ਤਹਿਤ ਸਾਡੇ ਥਾਣੇ ਦੇ ਏਐਸਆਈ ਸੁਖਜੰਟ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਸ਼ੱਕੀ ਪੁਰਸ਼ਾਂ ਤੇ ਚੈਕਿੰਗ ਦੇ ਸਬੰਧ ਵਿੱਚ ਨਰਸਿੰਘ ਕਲੋਨੀ ਨੂੰ ਜਾ ਰਹੇ ਸੀ ਤੇ ਜਦੋਂ ਪੁਲਿਸ ਪਾਰਟੀ ਨਰਸਿੰਘ ਕਲੋਨੀ ਤੋਂ ਥੋੜ੍ਹਾ ਪਿੱਛੇ ਹੀ ਸੀ ਤਾਂ ਸੱਜੇ ਹੱਥ ਉੱਥੇ ਦੋ ਔਰਤਾਂ ਤੇ ਦੋ ਆਦਮੀ ਖੜ੍ਹੇ ਬੈਠੇ ਦਿਖਾਈ ਦਿੱਤੇ, ਜੋ ਇੱਕ ਨਾ ਲਿਫਾਫਾ ਦੀ ਫੋਲਾ ਫਰਾਲੀ ਕਰ ਰਹੇ ਸੀ। ਜੋ ਪੁਲਿਸ ਪਾਰਟੀ ਨੂੰ ਵੇਖ ਕੇ ਨਾ ਭੱਜਣ ਲੱਗੇ ਤਾਂ ਏਐਸਆਈ ਸੁਖਜੰਟ ਸਿੰਘ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਉਹਨਾਂ ਦਾ ਨਾਮ ਪਤਾ ਪੁੱਛਿਆ ਤੇ ਉਹਨਾਂ ਦੇ ਵਿੱਚ ਹੱਥ ਵਿੱਚ ਕਿਹੜੇ ਲਿਫਾਫਾ ਫੜਿਆ ਸੀ ਕਾਲੇ ਰੰਗ ਦਾ, ਉਹਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ ਨਸ਼ੀਲੀਆਂ ਗੋਲੀਆਂ 100 ਬਰਾਮਦ ਹੋਈਆਂ। ਇਹ ਦੋਸ਼ੀਆਂ ਦੀ ਕਿਹੜੀ ਪਛਾਣ ਹੋਈ ਆ, ਇਹ ਇੱਕ ਹੈਗਾ ਲਵਪ੍ਰੀਤ ਸਿੰਘ ਉਰਫ ਬੋਬੀ ਪੁੱਤਰ ਰੂਪ ਸਿੰਘ ਤੇ ਰਾਜ ਗੁਰਵੀਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਵਾਸੀਆਂ ਨਰਸਿੰਘ ਕਲੋਨੀ ਹਾਲ ਆਬਾਦ, ਇਹ ਡੱਬਾਂ ਵਾਲੀ ਮੰਡੀ ਰਹਿੰਦੇ ਨੇ ਤੇ ਸੁਖਪ੍ਰੀਤ ਕੌਰ ਪਤਨੀ ਰਾਜਾ ਸਿੰਘ ਤੇ ਰਾਜਵਿੰਦਰ ਕੌਰ ਪਤਨੀ ਨਿੱਕੂ ਸਿੰਘ, ਇਹ ਵੀ ਨਰਸਿੰਘ ਕਲੋਨੀ ਹੀ ਰਹਿੰਦੀਆਂ ਨੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ?
ਇਹਨਾਂ ਦੇ ਪੁੱਛਗਿੱਛ ਕੀਤੀ ਗਈ ਹੈ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਨਾ ਹਰਿਆਣਾ ਵਿੱਚੋਂ ਕਿਸੇ ਨਾਮਾਲੂਮ ਵਿਅਕਤੀ ਤੋਂ ਇਹ ਗੋਲੀਆਂ ਲਈਆਂ ਸੀ ਤੇ ਅੱਗੇ ਅਸੀਂ ਪਰਚੂਨ 'ਚ ਇਹ ਵੇਚਣੀਆਂ ਸੀ ਪਿੰਡਾਂ 'ਚ।
ਇਹ ਰਿਸ਼ਤੇ ਵਿੱਚ ਕੀ ਲੱਗਦੇ ਆ?
ਰਿਸ਼ਤੇ ਵਿੱਚ ਇਹ ਆਪਸ 'ਚ ਦੋਨੇ ਸਹੇਲੀਆਂ ਨੇ ਤੇ ਉਹ ਆਪਸ 'ਚ ਕਿਹੜੇ ਜੈਂਟਸ ਨੇ ਉਹ ਮਿੱਤਰ ਨੇ।
ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।